ਕੋਚ ਕੀਤੀ ਉਹਨਾਂ ਨੇ ਬਰਖਲਾ ਫੇਜੇ ਤੁਸੀਂ ਗੋਲਦੋਰਾ ਦਾ ਜ਼ਿਕਰ ਕੀਤਾ ਕਿਹਨਾਂ ਦਾ ਪੈਸਾ ਮਿਸ ਹੋ ਕੀਤਾ ਗਿਆ ਦੀ ਗੋਲਦੋਰਾ ਦਾ ਯਾਰ ਸਿੰਪਲ ਗੱਲ ਆ ਅਕਾਲੀ ਦਲ ਨੇ ਕੀ ਨਹੀਂ ਕੀਤਾ ਮੇਰੇ ਕੋ ਤੇ ਫੋਟੋਆਂ ਵੀ ਹੈਗੀਆਂ ਜਦੋਂ ਇਹ ਮੈਟ ਲਾਦੇ ਬਿਸਤਰੇ ਲਾਦ ਲਾਦ ਜਿਹੜੇ ਪਿੰਡ ਨਸ਼ਰ ਕਰੂਗਾ ਧਮਕੀਆਂ ਦਿੱਤੀਆਂ ਗਈਆਂ ਜਿੱਦਣ ਵੋਟਾਂ ਪੈਣੀਆਂ ਸੀ ਉਸ ਦਿਨ ਸਵੇਰੇ ਤੁਸੀਂ ਕਿਸੇ ਨੂੰ ਜਾ ਕੇ ਪਿੰਡ ਚ ਪੁੱਛ ਲੋ ਧਮਕੀਆਂ ਦਿੱਤੀਆਂ ਗਈਆਂ ਪਰ ਮੱਜੇ ਦੇ ਲੋਕਾਂ ਨੇ ਮਸਲੇ ਬੜੇ ਨੇ ਇਹ ਹੌਲੀ ਹੌਲੀ ਅੱਜ ਸ਼ੁਰੂਆਤ ਹੋਈ ਆ ਅੱਜ ਜਨਤਾ ਨੇ ਇੱਕ ਵਿਸ਼ਵਾਸ ਪ੍ਰਗਟਾਇਆ ਆ ਤਾਂ ਮੂਰਤ ਆ ਜੀ ਅੱਜ ਸਾਬ ਜੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਇਹਨਾਂ ਦੇ ਅਸ਼ੀਰਵਾਦ ਦੇ ਨਾਲ ਅੱਜ ਇਹ ਬਹੁਤ ਖੁਸ਼ੀ ਹੋਈ ਆ ਔਰ ਮੈਂ ਸਮਝਦਾ ਇਹ ਸਾਰੇ ਇਲਾਕੇ ਦੀ ਸਾਰੇ ਮੇਰੇ ਭੈਣ ਭਰਾਵਾਂ ਦੀ ਮੇਰੇ ਸੱਜਣਾ ਦੀ ਸਮੁੱਚੇ ਇਲਾਕੇ ਦੇ ਸਰਪੰਚ ਸਾਹਿਬਾਨ ਮੈਂਬਰ ਸਾਹਿਬਾਨ ਮੇਰੇ ਭੈਣ ਭਰਾ ਵੀਰ ਨੌਜਵਾਨ ਵੀਰ ਆਗੂ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਅੱਜ ਇਹ ਜਿੱਤ ਪ੍ਰਾਪਤ ਕਰਾਈ ਬਹੁਤ ਵੱਡੀ ਜਿੱਤ ਪ੍ਰਾਪਤ ਕਰਾਈ ਆ ਮੈਂ ਧੰਨਵਾਦੀ ਆ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਕਿ ਧੰਨਵਾਦੀ ਆ ਨਾ ਸਾਹਿਬ ਭਗਵੰਤ ਸਿੰਘ ਜੀ ਬਾਗ ਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇਥੋਂ ਟਿਕਟ ਦੇ ਕੇ ਨਵਾਜਿਆ ਔਰ ਤੁਸੀਂ ਵੇਖਿਆ ਹੀ ਹੋਣਾ ਕਿ ਇਲੈਕਸ਼ਨ ਕਿਸ ਤਰ੍ਹਾਂ ਦੀ ਸੀ ਇਹ ਇਲੈਕਸ਼ਨ ਜਿਹੜੀ ਆ ਇਹ ਕੋਈ ਆਮ ਇਲੈਕਸ਼ਨ ਨਹੀਂ ਸੀ ਇਹ ਇਲੈਕਸ਼ਨ ਸੀਗੀ ਉਹਨਾਂ ਲੋਕਾਂ ਦੇ ਬਰਖਿਲਾਫ ਸਕਰੀਨ ਦੇ ਵੇਖਣ ਦੇ ਮੈਨੂੰ ਜਿਨ੍ਹਾਂ ਨੇ ਗਰਾ ਧਮਕਾ ਕੇ ਸਾਡੇ ਸਰਪੰਚਾਂ ਨੂੰ ਸਾਡੇ ਵਰਕਰਾਂ ਨੂੰ ਵੋਟਾਂ ਪਵਾਉਣ ਦੀ ਕੋਸ਼ਿਸ਼ ਕੀਤੀ ਆ ਔਰ ਇਹ ਉਹਨਾਂ ਬੰਦਿਆਂ ਨੇ ਜਿਹੜੇ ਭਾਵੇਂ ਦੂਜੀਆਂ ਪਾਰਟੀਆਂ ਵਾਲੇ ਸੀਗੇ ਉਹਨਾਂ ਨੇ ਜੋ ਵੀ ਵੱਧ ਚੜ ਕੇ ਜੋ ਵੀ ਕਰ ਸਕਦੇ ਸੀ ਭਾਵੇਂ ਉਹ ਗੁਰਦੁਆਰਿਆਂ ਦੇ ਵਿੱਚੋਂ ਸਮਾਨ ਲਿਆ ਲਿਆ ਉਹਨਾਂ ਨੇ ਵੰਡਿਆ ਭਾਵੇਂ ਉਹਨਾਂ ਨੇ ਗੁਰਦੁਆਰਿਆਂ ਦੇ ਵਿੱਚੋਂ ਰਾਸ਼ਨ ਵੰਡਿਆ ਉਹਨਾਂ ਨੇ ਗੁਰਦੁਆਰਿਆਂ ਦੀ ਗੋਲਕ ਦੇ ਵਿੱਚੋਂ ਪੈਸੇ ਵੰਡੇ ਉਹਨਾਂ ਨੇ ਗੈਂਗਸਟਰਾਂ ਤੋਂ ਫਰौती ਲੈਣ ਵਾਲਿਆਂ ਕੋ ਪੈਸੇ ਲੈ ਕੇ ਔਰ ਉਹਨਾਂ ਨੇ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਧਮਕੀਆਂ ਦਿੱਤੀਆਂ ਗਈਆਂ ਜਿੱਦਣ ਵੋਟਾਂ ਪੈਣੀਆਂ ਸੀ ਉਸ ਦਿਨ ਸਵੇਰੇ ਤੁਸੀਂ ਕਿਸੇ ਨੂੰ ਜਾ ਕੇ ਪਿੰਡ 'ਚ ਪੁੱਛ ਲਓ ਧਮਕੀਆਂ ਦਿੱਤੀਆਂ ਗਈਆਂ ਪਰ ਮੱਛੀ ਦੇ ਲੋਕਾਂ ਨੇ ਮੈਂ ਬੇਨਤੀ ਕਰੂੰਗਾ ਮੱਛੀ ਦੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਔਰ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਅੱਜ ਫਤਵਾ ਦੇ ਕੇ ਔਰ 12000 ਤੋਂ ਪਲੱਸ ਵੋਟ ਨਾਲ ਜਿਹੜਾ ਜਿੱਤਾਇਆ ਆਮ ਆਦਮੀ ਪਾਰਟੀ ਜਿੰਦਾਬਾਦ ਸੋ ਇਸ ਕਰਕੇ ਮੈਂ ਧੰਨਵਾਦੀ ਹਾਂ ਸਮੁੱਚੀ ਲੀਡਰਸ਼ਿਪ ਦਾ ਕਿ ਜਿਨ੍ਹਾਂ ਨੇ ਇੱਥੇ ਦਿਨ ਰਾਤ ਇੱਕ ਕੀਤਾ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦੀ ਆ ਔਰ ਦੁਬਾਰਾ ਮੈਂ ਸਾਰੇ ਇਸ ਇਲਾਕਾ ਨਿਵਾਸੀਆਂ ਦਾ ਇਸ ਭੈਣ ਭਰਾਵਾਂ ਦਾ ਮੇਰਾ ਸਿਰ ਝੁਕਦਾ ਇਨਾਂ ਅੱਗੇ ਕਿ ਜਿਨ੍ਹਾਂ ਨੇ ਹਰ ਇੱਕ ਚੀਜ਼ ਨੂੰ ਅਨਗੋਲਿਆ ਔਰ ਨਹੀਂ ਕਿਸੇ ਦੀ ਗੱਲ ਦੇ ਵਿੱਚ ਆਏ ਨਹੀਂ ਕਿਸੇ ਦੀ ਧਮਕੀ ਤੋਂ ਡਰੇ ਤਖੜੇ ਹੋ ਕੇ ਜਿਨ੍ਹਾਂ ਨੇ ਇਹ ਇਲੈਕਸ਼ਨ ਲੜੀ ਆਪਣੀ ਇਲੈਕਸ਼ਨ ਲੜੀ ਜਿਹੜੇ ਮਸਲੇ ਲੈ ਕੇ ਤੁਸੀਂ ਹੁੰਦੇ ਜੀ ਜਿਹੜੇ ਵਿਕਾਸ ਦੇ ਜਿਹੜੇ ਮਸਲੇ ਹਵਾ ਕਿਹੜੇ ਮੁੱਖ ਮਸਲੇ ਕਹਿੰਦੇ ਨੇ ਦੇਖੋ ਮਸਲੇ ਬੜੇ ਨੇ ਮੈਂ ਅੱਗੇ ਵੀ ਇਹ ਗੱਲ ਕਹੀ ਸੀ ਮਸਲੇ ਬੜੇ ਨੇ ਇਹ ਹੌਲੀ ਹੌਲੀ ਅੱਜ ਸ਼ੁਰੂਆਤ ਹੋਈ ਆ ਅੱਜ ਜਨਤਾ ਨੇ ਇੱਕ ਵਿਸ਼ਵਾਸ ਪ੍ਰਗਟਾਇਆ ਆ ਮੇਰੇ ਤੇ ਪਾਰਟੀ ਤੇ ਸਰਕਾਰ ਤੇ ਔਰ ਮੈਂ ਸਮਝਦਾ ਇਹ ਅਸੀਂ ਵਿਸ਼ਵਾਸ ਨਹੀਂ ਟੁੱਟਣ ਦੇਵਾਂਗੇ ਇਹ ਜਿਹੜੀ ਜਿੱਤ ਆ ਹਾਂ ਇਹ ਜਿੱਤ ਲੋਕਾਂ ਦੀ ਜਿੱਤ ਆ ਔਰ ਉਹਨਾਂ ਮਾੜੇ ਅੰਸਰਾਂ ਦੇ ਬਰਖਿਲਾਫ ਜਿਹੜੇ ਪਿਆ ਜਿਨ੍ਹਾਂ ਨੇ ਤਮਕਾ ਆ ਕੇ ਲੋਕਾਂ ਨੂੰ ਡਰਾ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਬਰਖਿਲਾ ਫੇਜ ਤੁਸੀਂ ਕੋਰਦਵਾਰਿਆਂ ਦਾ ਜ਼ਿਕਰ ਕੀਤਾ ਜਿਨ੍ਹਾਂ ਦਾ ਪੈਸਾ ਮਿਸਯੂਜ਼ ਕੀਤਾ ਗਿਆ ਵੀ ਕੋਰਦਵਾਰਾਂ ਦਾ ਯਾਰ ਬਾਅਦ ਵਿੱਚ ਨਹੀਂ ਜਿੱਤੇ ਯਾਰ ਸਿੰਪਲ ਗੱਲ ਆ ਅਕਾਲੀ ਦਲ ਨੇ ਕੀ ਨਹੀਂ ਕੀਤਾ ਮੇਰੇ ਕੋ ਤੇ ਫੋਟੋਆਂ ਵੀ ਹੈਗੀਆਂ ਜਦੋਂ ਇਹ ਮੈਟ ਲਾਦੇ ਬਿਸਤਰੇ ਲਾਦ-ਲਾਦ ਜਿਹੜੇ ਪਿੰਡਾਂ 'ਚ ਲੈ ਕੇ ਜਾਂਦੇ ਆਏ ਉਹ ਮੈਨੂੰ ਉਹ ਜਿਹੜੀਆਂ ਉਹ ਫੋਟੋਆਂ ਮੈਂ ਤੁਹਾਨੂੰ ਨਸ਼ਰ ਕਰੂੰਗਾ ਸੋ ਇੱਕ ਵਾਰ ਫੇਰ ਹਰਮਬੀਰ ਸਿੰਘ ਸੰਧੂ ਨੇ ਸਭ ਤੋਂ ਵੱਡਾ ਜਿਹੜਾ ਸਿਆਸੀ ਹਮਲਾ ਉਹ ਸ਼੍ਰੋਮਣੀ ਅਕਾਲੀ ਦਲ ਤੇ ਸੁਖਬੀਰ ਬਾਦਲ ਉੱਤੇ ਬੋਲਿਆ ਕਿ ਉਹਨਾਂ ਨੇ ਇਸ ਟੋਨ ਨੂੰ ਜਿੱਤਣ ਲਈ ਕੋਈ ਵੀ ਕਸਰ ਨਹੀਂ ਛੱਡੀ ਔਰ ਨਾਲ ਦੀ ਨਾਲ ਐਸਜੀਪੀਸੀ ਦੀ ਦੁਰਵਰਤੋਂ ਕਰਨ ਦੇ ਵੀ ਦੋਸ਼ ਲਗਾਏ ਆ ਤਰਨਤਾਰਨ ਤੋਂ ਕੁਲਦੀਪ ਸਿੰਘ ਜਾਫਰਪੁਰ ਕੈਮਰਾਮੈਨ ਨਰੇਸ਼ ਦੇ ਨਾਲ ਕਲਮ ਟੀਵੀ ਦੇ ਲਈ